ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਹੈ ਇਹ ਕਿਹੜੇ ਕਿਹੜੇ ਮਸਲਿਆਂ ਤੇ ਕਰੀ ਹੈ, ਕੀ ਅਗਲੇ ਐਕਸ਼ਨ ਨੇ?
ਅੱਜ ਜਿਹੜੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਉਗਰਾਹਾਂ ਦੇ ਪ- ਗੁਰੂ ਘਰ ਦੇ ਵਿੱਚ ਹੋਈ ਹੈ, ਇਹ ਮੀਟਿੰਗ ਦੇ ਵਿੱਚ ਸਾਡੇ ਮੇਨ ਦੋ ਤਿੰਨ ਏਜੰਡੇ ਤੇ। ਪਹਿਲਾ ਏਜੰਡਾ ਸਾਡਾ ਜਿਹੜਾ ਚੌਵੀ ਤਰੀਕ ਨੂੰ ਅਸੀਂ ਸਮਰਾਲੇ ਦੇ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ ਬਹੁਤ ਵੱਡਾ ਇਕੱਠ ਹੈ ਜਿਹੜਾ ਉੱਥੇ ਕਰਨ ਜਾ ਰਹੇ ਹਾਂ। ਜੇਤੂ ਰੈਲੀ ਜਿਹੜੀ ਲੈਂਡ ਪੂਲਿੰਗ ਨੀਤੀ ਦੀ ਸਰਕਾਰ ਲੈ ਕੇ ਆਈ ਤੀ, ਜਿਹੜੀ ਵਾਪਸ ਕੀਤੀ ਹੈ, ਉਹਦੇ ਸਬੰਧ 'ਚ ਅਸੀਂ ਜੇਤੂ ਰੈਲੀ ਕਰ ਰਹੇ ਹਾਂ ਉੱਥੇ ਸਮਰਾਲੇ ਦੀ ਧਰਤੀ ਤੇ। ਉਦੋਂ ਅੱਗੇ ਆ ਇੱਕ ਚੌਦਾਂ ਤਰੀਕ ਦਾ ਪ੍ਰੋਗਰਾਮ, ਉਹਦੇ ਵੀ ਜਾਣਕਾਰੀ ਦਿੱਤੀ ਹੈ ਅਸੀਂ ਅੱਜ ਸਾਰੇ ਕਿਸਾਨਾਂ ਨੂੰ। ਬਰਨਾਲੇ ਦੀ ਦਾਣਾ ਮੰਡੀ 'ਚ ਇਕੱਲੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਪ੍ਰੋਗਰਾਮ ਹੋਣਾ ਹੈ। ਤੇ ਪਿਛਲੇ ਦਿਨਾਂ 'ਚ ਜਿਹੜੀ ਮੋਗੇ ਦੇ ਵਿੱਚ ਅਸੀਂ ਇਸੇ ਗੱਲ ਨੂੰ ਲੈ ਕੇ ਮੋਗੇ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਆ, ਉਹਦੀ ਜਿਹੜੀ ਰਿਪੋਰਟ ਹੈ ਉਹ ਅਸੀਂ ਅੱਜ ਜਾਣੀ ਸਾਂਝੀ ਕੀਤੀ ਹੈ। ਇਸ ਕਰਕੇ ਅੱਜ ਸਾਡੀਆਂ ਮੇਨ ਇਹ ਦੋ ਤਿੰਨ ਏਜੰਡੇ ਤੇ ਇਹਨਾਂ ਏਜੰਡਿਆਂ ਤੇ ਅਸੀਂ ਵਿਚਾਰ ਕੀਤਾ ਹੈ। ਇਹਦੇ ਵਿੱਚ ਅੱਜ ਜਾਣੀ ਸਾਡੇ ਕਿਸਾਨਾਂ 'ਚ ਬਹੁਤ ਭਾਰੀ ਉਤਸ਼ਾਹ ਸੀ, ਜਾਣੀ ਬਹੁਤ ਵੱਡੀ ਗਿਣਤੀ 'ਚ ਸਾਡੀਆਂ ਜਿਹੜੀਆਂ ਬੱਸਾਂ ਨੇ ਸੁਨਾਮ ਬਲਾਕ 'ਚੋਂ ਲਗਭਗ ਚਾਲੀ ਬਿਆਲੀ ਬੱਸਾਂ ਜਿਹੜੀਆਂ ਅੱਜ ਲਿਖੀਆਂ ਜਾ ਚੁੱਕੀਆਂ ਨੇ, ਹੋਰ ਸਾਨੂੰ ਉਮੀਦ ਆ ਵੀ ਹੋਰ ਵਧਣਗੀਆਂ। ਜਾਣੀ ਲਗਭਗ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਸਾਡੀਆਂ ਮਾਵਾਂ ਭੈਣਾਂ, ਸਾਡੇ ਕਿਸਾਨ ਜਾਣਗੇ। ਜਾਣੀ ਵੱਡੇ ਪਿੰਡਾਂ ਨੇ ਬੜੇ ਉਤਸ਼ਾਹ ਨਾਲ ਕਿਹਾ ਵੀ ਦੋ ਦੋ ਬੱਸਾਂ ਅਸੀਂ ਕਰ ਲਈਆਂ, ਲੋੜ ਪਈ ਤਾਂ ਅਸੀਂ ਇੱਕ ਅੱਧੀ ਬੱਸ ਹੋਰ ਵੀ ਮੌਕੇ ਤੇ ਕਰ ਸਕਦੇ ਹਾਂ। ਇਸ ਕਰਕੇ ਬਹੁਤ ਵੱਡਾ ਉਤਸ਼ਾਹ ਲੋਕਾਂ 'ਚ, ਵੱਡੀ ਗਿਣਤੀ ਜਾਣੀ ਉਸ ਦਿਨ ਸਮਰਾਲੇ ਦੀ ਦਾਣਾ ਮੰਡੀ ਸਾਡੇ ਕਿਸਾਨ ਆ ਜਿਹੜੇ ਪਹੁੰਚੇ।
ਚੌਦਾਂ ਵਾਲਾ ਜਿਹੜਾ ਅਗਲੇ ਮਹੀਨੇ, ਨੌਵੇਂ ਮਹੀਨੇ ਦੀ ਚੌਦਾਂ,
ਨੌਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ
ਕੀ ਕੀ ਉਹ ਕੀ ਪ੍ਰੋਗਰਾਮ ਹੈ?
ਉਹ ਸਾਡੀ ਜਥੇਬੰਦੀ ਦਾ ਜਾਣੀ ਜਿਹੜੇ ਆਪਾਂ ਕਹਿ ਦਈਏ ਵੀ ਜਿਵੇਂ ਰਾਖੀ ਕਰਨ ਵਾਸਤੇ ਸਾਡੇ ਆਗੂਆਂ ਦੇ, ਜਿਵੇਂ ਸਰਕਾਰ ਹਮਲੇ ਤੇ ਆਈ ਹੋਈ ਹੈ ਸਾਡੀਆਂ ਜ਼ਮੀਨਾਂ ਦੀ ਰਾਖੀ ਲਈ, ਜਾਣੀ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੀ ਜਿਹੜਾ ਅਸੀਂ ਚੌਦਾਂ ਨੂੰ ਪ੍ਰੋਗਰਾਮ ਕਰਨ ਜਾ ਰਹੇ ਹਾਂ। ਕਿਉਂਕਿ ਵੱਡੀ ਪੱਧਰ ਤੇ ਅੱਜ ਸਰਕਾਰ ਹੈ ਜਿਹੜੀ ਸਾਡੇ ਪਿਛਲੇ ਦਿਨਾਂ 'ਚ ਕੀਤੇ ਹੋਏ ਪ੍ਰੋਗਰਾਮ ਨੇ, ਜਿਵੇਂ ਜ਼ਮੀਨਾਂ ਦੀ ਜਿਉਂਦ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਕਿਸਾਨਾਂ ਦੀ ਸਾਡੇ ਝਪਟ ਹੋਈ ਹੈ ਸਰਕਾਰ ਨਾਲ, ਸਰਕਾਰ ਉਹ ਸਾਡੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਹਥਿਆਉਣ ਲੱਗੀ ਹੋਈ ਹੈ, ਉਹ ਖੋਹ ਕੇ ਜਾਣੀ ਸਰਕਾਰ ਨੂੰ ਦੇਣ ਦੀਆਂ ਸਕੀਮਾਂ ਨੇ, ਵਿਉਂਤਾਂ ਨੇ, ਪਾਈਪਲਾਈਨ ਹੈ, ਜਿਵੇਂ ਭਾਰਤਮਾਲਾ ਹੈ, ਇਹ ਕਈ ਜਗ੍ਹਾ ਤੇ ਜਾਣੀ ਇਸ ਤਰ੍ਹਾਂ ਦੇ ਮਸਲੇ ਆ। ਜਾਣੀ ਉਹਦੇ ਸਬੰਧ ਦੇ ਵਿੱਚ ਅੱਜ ਸਾਡੇ ਵੱਡੀ ਪੱਧਰ ਤੇ ਜਿਹੜੇ ਆਗੂ ਹੈ ਉਹਨਾਂ ਤੇ ਜਿਵੇਂ ਪਰਚੇ ਪਏ ਹੋਏ ਹੈ, ਜਾਣੀ ਆਗੂਆਂ ਦੀਆਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ, ਆਗੂਆਂ ਦੇ ਰਿਸ਼ਤੇਦਾਰਾਂ ਦੀ ਜੀ ਕਿੱਥੇ ਆ ਜੀ ਤੁਹਾਡੀ ਰਿਸ਼ਤੇਦਾਰੀ ਕਿੱਥੇ ਆ, ਫਲਾਣੇ ਆਗੂ ਦੀ ਕਿੱਥੇ ਆ, ਜਾਣੀ ਉਹ ਦਹਿਸ਼ਤ ਫੈਲਾਉਣ ਦੇ ਲਈ, ਡਰਾਉਣ ਦੇ ਲਈ ਇਹ ਵਿਉਂਤਬੰਦੀ ਹੈ ਜਿਹੜੀ ਸਰਕਾਰ ਬਣਾ ਰਹੀ ਹੈ। ਇਹ ਵਿਉਂਤਬੰਦੀਆਂ ਸਾਰੀਆਂ ਨੂੰ ਫੇਲ ਕਰਨ ਦੇ ਲਈ ਅਸੀਂ ਇੱਕ ਬਹੁਤ ਜਾਣੀ ਕਹਿਣਾ ਉਹ ਪ੍ਰਭਾਵਸ਼ਾਲੀ ਰੈਲੀ ਆ ਜਿਹੜੀ ਉਹ ਸਰਕਾਰ ਨੂੰ ਬਰਨਾਲੇ ਦੀ ਦਾਣਾ ਮੰਡੀ 'ਚ ਕਰਕੇ ਵੀ ਦੱਸਾਂਗੇ।